ਕਚਹਿਰੀ 'ਚ ਹਾਜ਼ਰ ਹੈ ਜੀ।
ਲਾਈਵ ਸੁਣਨ ਲੱਗੇ ਅੱਜ ਅਸੀਂ, ਬੜੇ ਐਕਸਾਈਟਮੈਂਟ ਹੈ ਲਾਈਵ ਸੁਣਨਾ, ਇੱਕ ਅਲੱਗ ਹੀ ਚੀਜ਼ ਹੈ, ਕਿਉਂਕਿ ਲਾਈਵ ਬਹੁਤ ਘੱਟ ਸਿੰਗਰ ਹੈ ਜਿਹੜੇ ਲਾਈਵ ਗਾਉਂਦੇ ਆ।
ਸਹੀ ਗੱਲ, ਸਹੀ ਗੱਲ।
ਹਾਂਜੀ ਦੋਸਤੋ, welcome back to our my YouTube channel Punjabi info. ਕੀ ਹਾਲ ਚਾਲ ਤੁਹਾਡਾ ਸਾਰਿਆਂ ਨੂੰ? ਉਮੀਦ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹੁਣ ਮੈਂ ਜਾ ਰਿਹਾ ਜੀ ਇੱਕ Punjabi ਸਿੰਗਰ Jazbir Jindowalia ਜੀ ਨੂੰ ਮਿਲਣ ਵਾਸਤੇ, ਤੇ ਉਹਨਾਂ ਨੂੰ ਸੁਣਿਆ ਸੀ ਜੀ ਤੀਆਂ ਦੇ ਫੰਕਸ਼ਨ ਤੇ, ਮੇਰੇ ਕੋਲ ਵੀਡੀਓ ਆਈ ਸੀ, ਤੇ ਕਿਉਂਕਿ ਫੈਮਿਲੀ 'ਚ ਦਿਖਾ ਰਹੇ ਸੀ, ਤੇ ਮੈਂ ਜਦੋਂ ਪੁੱਛਿਆ ਤਾਂ ਉਹ ਕਹਿੰਦੇ ਇਹ ਪੀਟਰ ਬਰੋਈ ਨੇ, ਤੇ ਕਾਫੀ ਸਾਰੇ Song ਉਹਨਾਂ ਨੇ ਕੀਤੇ ਨੇ ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ, ਦੋ ਹਜ਼ਾਰ ਤਿੰਨ, ਦੋ ਹਜ਼ਾਰ ਚਾਰ 'ਚ ਲਾਈਵ ਵੀ ਬੜੇ ਕੀਤੇ ਨੇ, ਤੇ ਬੜੇ ਅੱਛੀ ਬਹੁਤ ਜ਼ਬਰਦਸਤ ਆਵਾਜ਼ ਹੈ, ਤੁਹਾਨੂੰ ਸੁਣਾਵਾਂਗੇ ਹੁਣ। ਤੇ ਆਪਾਂ ਚੱਲਦੇ ਹਾਂ ਜੀ ਉਹਨਾਂ ਨੂੰ ਮਿਲਣ ਵਾਸਤੇ, ਤੇ ਮਿਲ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਥੋੜ੍ਹੀ ਬਹੁਤੀ ਉਹਨਾਂ ਤੋਂ Song ਵੀ ਸੁਣਾਂਗੇ, ਤੇ ਬਾਕੀ ਜੋ ਜੋ ਹੋਏਗਾ ਤੁਸੀਂ ਵੀਡੀਓ ਦੇਖੋਗੇ। ਆਓ ਚੱਲਦੇ ਹਾਂ ਜੀ ਆਪਾਂ ਉਹਨਾਂ ਨੂੰ ਮਿਲਣ ਵਾਸਤੇ। ਇਹ ਪਿੰਡ ਹੈ ਜੀ ਜਿੱਥੇ ਅਸੀਂ ਆਏ ਹਾਂ। ਤੇ ਹਾਂਜੀ ਦੋਸਤੋ, ਚੱਲੇ ਹਾਂ ਜੀ ਝੀਲ ਤੇ। ਇੱਥੇ ਝੀਲ ਹੈ ਬੜੀ ਜ਼ਬਰਦਸਤ ਥੋੜ੍ਹੀ ਜਿਹੀ, ਤੇ ਉਹ ਜਾ ਕੇ ਭਾਈ ਨਾਲ ਗੱਲਾਂ ਕਰਦੇ ਹਾਂ, ਨਾਲੇ ਦੇਖਦੇ ਹਾਂ, ਕਿਉਂਕਿ ਇਹਨਾਂ ਦੇ ਘਰ ਦੇ ਕੋਲ ਹੈ। ਸੋ ਆਜੋ ਨਾਲ।
ਹਾਂਜੀ ਦੋਸਤੋ, ਇਹ ਹੈ ਜੀ ਝੀਲ, ਝੀਲ ਮਤਲਬ ਲੇਕ। ਇਹ ਇੱਕ ਸਾਈਡ ਤੇ ਆਪਾਂ ਘੁੰਮ ਕੇ ਨਾ ਪਰਲੀ ਸਾਈਡ ਤੋਂ ਫਿਰ ਜਾ ਕੇ ਬਹਿ ਕੇ ਆਰਾਮ ਨਾਲ ਗੱਲ ਕਰਦੇ ਹਾਂ ਭਾਜੀ ਦੇ ਨਾਲ। ਪਰਾਂ ਭਾਈ ਕਹਿੰਦੇ ਇੱਕ ਪੁਲ ਹੈ ਬੜਾ ਜ਼ਬਰਦਸਤ, ਤੇ ਪੁਲ ਦਿਖਾਉਂਦਾ ਤੁਹਾਨੂੰ, ਆਜੋ ਜੀ ਨਾਲ ਚੱਲਦੇ ਹਾਂ।
ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਆਈ ਦੇ ਵਿੱਚ, ਥੋੜ੍ਹਾ ਜਿਹਾ ਘੁੰਮੇ ਹਾਂ ਜੀ, ਦਿਖਾਇਆ ਭਾਜੀ ਨੇ ਤੁਹਾਨੂੰ ਸਾਡਾ ਆਪਣਾ ਪਿੰਡ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ Jazbir Jindowalia ਭਾਜੀ ਨਾਲ, ਕੁਝ ਸੁਣਨੇ ਇਹਨਾਂ ਕੋਲੋਂ, ਤੇ ਤੁਹਾਨੂੰ ਮੈਂ ਇੰਟਰੋਡਿਊਸ ਕਰਾਉਣਾ ਸਭ ਤੋਂ ਪਹਿਲਾਂ। ਹਾਂਜੀ ਭਾਜੀ, ਪਹਿਲਾਂ ਦੱਸੋ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਕੀ ਹਾਲ ਚਾਲ ਹੈ, ਠੀਕ ਹੋ?
ਸਤਿ ਸ਼੍ਰੀ ਅਕਾਲ। ਬਸ ਵਧੀਆ, ਬੱਲੇ ਬੱਲੇ, ਚੜ੍ਹਦੀ ਕਲਾ ਮਾਲਕ ਦੀ ਮਾਨ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਮੌਕੇ ਦਿੱਤਾ ਗੱਲ ਕਰਨ।
Thank you ਜੀ, thank you, ਧੰਨਵਾਦ ਤੁਹਾਡਾ ਹੀ, ਤੁਸੀਂ ਐਡੀ ਦੂਰੋਂ ਚੱਲ ਕੇ ਆਏ ਆ। ਦੇਖੋ ਤੁਹਾਨੂੰ ਕਿੰਨਾ ਵਧੀਆ ਮੌਸਮ ਦਿਖਾਇਆ ਆਪਾਂ, ਕਿੰਨਾ ਵਧੀਆ ਇੱਥੇ ਮੌਸਮ ਆ, ਝੀਲ ਆ, ਦਰਖਤ ਆ, ਸ਼ੁੱਧ ਆਕਸੀਜਨ ਮਿਲਦੀ ਆ, ਜਿੰਨੀ ਮਰਜ਼ੀ ਖਾ ਲਓ, ਆਪਣੀ ਮਾੜੀ ਆ।
ਹਾਂਜੀ, ਸ਼ੁੱਧ ਹਵਾ, ਆਕਸੀਜਨ। ਹਾਂ ਬਿਲਕੁਲ ਬਿਲਕੁਲ।
ਤੇ ਮੈਂ ਭਾਈ ਤੋਂ Song ਸੁਣਨ ਵਾਸਤੇ ਸਪੈਸ਼ਲ ਆਇਆ ਨਹੀਂ ਚੱਲ ਕੇ, ਕਿਉਂਕਿ ਮੈਂ ਤੀਆਂ ਦੇ ਫੰਕਸ਼ਨ 'ਤੇ ਤੁਹਾਡੇ ਬਾਰੇ ਦੇਖਿਆ, ਮੈਂ ਵੀਡੀਓ ਦੇਖਿਆ ਨੇ, ਤੁਹਾਡੀ ਆਵਾਜ਼ ਸੁਣੀ ਤੇ ਮੈਂ ਕਿਹਾ ਕਿਉਂ ਨਾ ਮਿਲਿਆ ਜਾਵੇ।
ਓਹੋ, ਅੱਛਾ ਅੱਛਾ
ਤੇ ਮੈਂ ਕਿਹਾ ਜਸਬੀਰ ਭਾਈ ਨੂੰ ਸੁਣਦੇ ਆ।
ਅੱਛਾ।
ਤੇ ਸਭ ਤੋਂ ਪਹਿਲਾਂ ਭਾਈ ਤੁਸੀਂ ਮੈਨੂੰ ਦੱਸੋ ਆਪਣੇ ਸਫ਼ਰ ਬਾਰੇ, ਤੁਸੀਂ ਕੀ ਕਾਰਨ ਹੋਇਆ ਕਿ ਤੁਸੀਂ ਹੁਣ ਕੋਈ Song ਨਹੀਂ ਕਰਦੇ ਪਏ ਪਿਛਲੇ ਕੁਝ ਟਾਈਮ ਤੋਂ, ਕਾਰਨ ਕੀ ਹੈ?
ਜ਼ਿੰਦਗੀ ਦਾ ਸਫ਼ਰ ਬਸ ਠੰਡਾ ਮਿੱਠਾ ਆਪਣੀ ਚਾਲੇ ਚੱਲਦਾ ਰਹਿੰਦਾ ਸਫ਼ਰ ਜਿਹੜਾ ਜ਼ਿੰਦਗੀ ਦਾ ਆ।
ਜੀ
ਤੇ ਬਾਕੀ ਇਸ ਤਰ੍ਹਾਂ ਆ ਵੀ Song ਨਾ ਕਰਨ ਦਾ ਰੀਜ਼ਨ ਇਹ ਆ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ ਆ। ਅਸੀਂ ਜਿਹੜਾ ਸੋਸ਼ਲ ਮੀਡੀਆ ਤੋਂ ਪਰੇ ਰਹਿੰਦੇ ਸੀਗੇ, ਹੁਣ ਇਹਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋਸ਼ਲ ਮੀਡੀਆ ਦੇ। ਤੇ ਉਸ ਤੋਂ ਬਾਅਦ ਦੇਖਦੇ ਹੁਣ Song ਵੀ ਕਰਦੇ ਆ। ਤੇ ਕੁਛ ਫਾਈਨੈਂਸ਼ਲੀ ਪ੍ਰੋਬਲਮ ਵੀ ਤੁਹਾਨੂੰ ਪਤਾ ਹੁੰਦੀ ਹੈ, ਮੈਰਿਜ ਤੋਂ ਬਾਅਦ ਕਈ ਤਰ੍ਹਾਂ ਦੀਆਂ ਆ ਗਈਆਂ ਸੀ ਦੀਆਂ ਗੱਲਾਂ ਬਾਤਾਂ। ਤੇ ਹੁਣ ਦੁਬਾਰਾ ਇੱਕ ਆਪਣਾ ਸਟੈਂਡ ਕਰ ਰਹੇ ਹਾਂ ਆਪਣੇ ਆਪ ਨੂੰ, ਤੇ ਦੇਖਦੇ ਹਾਂ ਹੁਣ ਇੱਕ ਦੂਜੀ ਛਾਲ ਮਾਰਦੇ ਹਾਂ ਆਪਾਂ, ਉਹ ਛਾਲ ਮਾਰ ਕੇ ਦੇਖਦੇ ਹਾਂ ਆਪਾਂ ਕੀ ਮਿਲਦਾ ਆਪਾਂ ਨੂੰ ਫਿਰ।
ਜੀ
ਬਾਕੀ ਜ਼ਿੰਦਗੀ ਦੇ ਆਪਾਂ ਨੂੰ ਪ੍ਰੋਗਰਾਮ ਆਉਂਦੇ ਰਹਿੰਦੇ ਆ, ਮਿਲਦੇ ਰਹਿੰਦੇ ਆਪਾਂ ਨੂੰ ਪ੍ਰੋਗਰਾਮ ਵਗੈਰਾ ਟਾਈਮ ਟੂ ਟਾਈਮ ਹੌਲੀ ਹੌਲੀ ਕਰੀ ਜਾਈਦੇ ਆ, ਐਂਟਰਟੇਨਮੈਂਟ ਲੋਕਾਂ ਦਾ, ਦੁਨੀਆ ਨੂੰ, ਆਪਣੇ ਸੰਜੋ ਆਪਣੇ ਜਿਹੜੇ ਸਰੋਤੇ ਆ ਉਹਨਾਂ ਨੂੰ ਆ ਜਿਹੜੇ ਦੂਰੋਂ ਨੇੜੇ ਜਿਨ੍ਹਾਂ ਨਾਲ ਜੁੜੇ ਹੋਏ।
ਜੀ ਜਿਨ੍ਹਾਂ ਨਾਲ ਤੁਸੀਂ ਜੁੜੇ ਹੋਏ ਸੀ ਪਹਿਲਾਂ ਜਿਵੇਂ।
ਬਿਲਕੁਲ।
ਬਿਲਕੁਲ, ਮੈਂ ਸੁਣਿਆ ਤੀਆਂ ਦੇ ਫੰਕਸ਼ਨ ਦੀ ਕੋਈ ਵੀਡੀਓ ਆਈ ਤੇ ਮੈਂ ਵੇਖਿਆ ਕਿ ਕੋਈ ਮਿਊਜ਼ਿਕ ਨਹੀਂ ਸੀ, ਲੇਕਿਨ ਤੁਹਾਡੀ ਆਵਾਜ਼ ਜਿਹੜੀ ਸੀ ਉਹ ਬੜੀ ਜ਼ਬਰਦਸਤ ਸੀ।
ਅੱਛਾ ਜੀ।
ਤੇ
ਉਹ ਇਸ ਤਰ੍ਹਾਂ ਸੀਗਾ, ਮੇਰਾ ਇੱਥੇ ਇੱਕ ਯੂਕੇ ਦੇ ਵਿੱਚ ਮੁੰਡਾ, ਗੁਰਦੁਆਰਾ ਸਾਹਿਬ ਗਏ ਸੀ ਮੱਥਾ ਟੇਕਣ ਅਸੀਂ, ਉੱਥੇ ਮੇਰਾ ਦੋਸਤ ਬਣਿਆ ਸੀ ਮੁੰਡਾ ਇੱਕ, ਉਹ ਡੀਜੇ ਦਾ ਕੰਮ ਵੀ ਕਰਦਾ ਸੀ, ਢੋਲ ਵੀ ਵਜਾਉਂਦਾ ਸੀਗਾ।
ਜੀ ਜੀ
ਤੇ ਏਦਾਂ ਹੀ ਉਹਨਾਂ ਨਾਲ ਗੱਲਾਂ ਬਾਤਾਂ ਚੱਲ ਗਈਆਂ। ਉਹ ਕਹਿੰਦੇ ਭਾਜੀ ਇੱਥੇ ਆਪਣੇ ਬੀਬੀਆਂ ਦਾ ਪ੍ਰੋਗਰਾਮ, ਤੀਆਂ ਦਾ ਮੇਲਾ ਆ, ਤੇ ਉੱਥੇ ਤੁਸੀਂ ਆਉਣਾ। ਮੈਂ ਪਹਿਲਾਂ ਤਾਂ ਜੱਕਦਾ ਸੀ, ਮੈਂ ਕਿਹਾ ਵੀ ਬੀਬੀਆਂ ਦਾ ਪ੍ਰੋਗਰਾਮ ਹੈ ਵੀ ਕਿੱਦਾਂ, ਮਿਊਜ਼ਿਕ ਆਪਣੇ ਕੋਲ ਹੈ ਨਹੀਂ ਸੀ। ਕਹਿੰਦਾ ਭਾਜੀ ਢੋਲ ਮੈਂ ਵਜਾਉਂਦਾ ਉਹ ਕਹਿੰਦਾ, ਤੇ ਢੋਲ ਢੂਲ ਵਜਾਇਆ ਉਹਨੇ ਫਿਰ ਨਾਲ। ਫਿਰ ਮੈਂ ਕਿਹਾ ਚਲੋ ਜੀ ਆਪਾਂ ਦੋ ਚਾਰ ਬੋਲੀਆਂ ਪਾਤੀਆਂ, ਇੱਕ ਆਪਣੇ ਵਾਰਸ ਭਾਜੀ ਦਾ ਗੀਤ ਆ ਉਹ ਲਾਤਾ ਉੱਥੇ ਆਪਾਂ, ਉਹਨਾਂ ਵਾਹ ਵਾਹ ਹੋ ਗਈ। ਆਪਣੀਆਂ ਭੈਣਾਂ ਭੈਣਾਂ ਵੀਰਾਂ ਨੂੰ ਵਧੀਆ ਲੱਗਾ ਸਾਰਿਆਂ ਨੂੰ ਉੱਥੇ ਉਹ ਪ੍ਰੋਗਰਾਮ ਆਪਣਾ।
ਜੀ ਤੇ ਉਸ ਤੋਂ ਬਾਅਦ ਤੁਸੀਂ ਮਤਲਬ
ਹਾਂਜੀ ਹਾਂਜੀ, ਫੇਰ ਆਪਾਂ ਹੋ ਗਏ ਕਾਫੀ ਪ੍ਰੋਗਰਾਮ ਇੱਥੇ ਹੋਰ ਵੀ ਆਪਾਂ ਲਾਏ ਆ, ਵਿਆਹਾਂ ਦੇ ਪ੍ਰੋਗਰਾਮ।
ਓਕੇ,
ਪਾਕਿਸਤਾਨੀ ਫੈਮਿਲੀ ਇੱਥੇ ਆਪਣੇ ਜ਼ਿਆਦਾ ਆ, ਆਪਣੀ ਕਮਿਊਨਿਟੀ ਥੋੜੀ ਘੱਟ ਆ, ਠੀਕ ਹੈ ਨਾ, ਪਾਕਿਸਤਾਨੀ ਜ਼ਿਆਦਾ ਆ।
ਅੱਛਾ ਅੱਛਾ, ਬਿਲਕੁਲ ਜ਼ਿਆਦਾ ਹੈ, ਪਰ ਫਿਰ ਵੀ ਤੁਸੀਂ ਹੈ ਲਗਾਤਾਰ ਕਰਦੇ ਪਏ ਕੰਮ ਪਏ ਹੈ ਨਾ।
ਹਾਂਜੀ ਹਾਂ, ਕਰੀ ਜਾਂਦੇ ਮਾੜਾ ਮੋਟਾ।
ਤੇ ਹੁਣ ਕੋਈ ਨਵਾਂ ਨਵਾਂ Song ਕਦੋਂ ਕਰਨ ਦਾ ਪਲਾਨ, ਕਦੋਂ ਤੱਕ ਦਾ ਪਲਾਨ ਹੈ ਮਤਲਬ?
ਨਵੇਂ Song ਕੀਤੇ ਵੀ ਪਏ ਆ ਮੇਰੇ ਕੋਲ, ਬਸ ਰਿਲੀਜ਼ ਕਰਨ ਦੇ ਹੁਣ ਥੋੜਾ ਆ ਗਏ ਆ ਇੱਥੇ, ਕੰਮ ਕੁਮ ਕਰਦੇ ਆ ਹੁਣ, ਮਿਹਨਤ ਕਰਦੇ ਆ ਸਾਡੀ, ਤੇ ਚਾਰ ਪੈਸੇ ਜਮ੍ਹਾਂ ਹੁੰਦੇ ਆ ਤੇ ਉਹਦੇ ਨਾਲ ਫਿਰ ਗੀਤ ਆਪਾਂ ਕਰਦੇ ਆ ਹੁਣ ਕੋਈ ਵਧੀਆ ਵਧੀਆ ਲੈਵਲ ਤੇ ਗੀਤ ਕਰਦੇ ਆ।
ਬਿਲਕੁਲ ਨਹੀਂ, ਜ਼ਰੂਰੀ ਹੈ, ਜ਼ਰੂਰ ਇਹ ਬਹੁਤ ਜ਼ਿਆਦਾ ਜ਼ਰੂਰੀ ਭਾਜੀ।
ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ ਹੈ ਐਡ ਦਾ ਜ਼ਮਾਨਾ ਆ, ਐਡ ਕਰਕੇ ਵੀ ਫੇਰ ਆਪਾਂ ਨੂੰ ਉਹਦੇ ਵਿੱਚ ਵਿਚਰਨਾ ਪੈਣਾ ਥੋੜ੍ਹਾ ਜਿਹਾ, ਉੱਤੇ ਪੈਸੇ ਲੱਗਦੇ ਬਹੁਤ ਜ਼ਿਆਦਾ, ਮੇਨ ਗੱਲ ਇਹ ਆ।
ਜੀ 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 ਜੀ
ਹਾਂਜੀ।
ਬਿਲਕੁਲ ਠੀਕ ਹੈ। ਤੇ ਮੈਂ ਚਾਹੁੰਦਾ ਪਿਆ ਕਿ ਕੋਈ ਤੁਸੀਂ ਮੈਨੂੰ Song ਸੁਣਾਓ ਕੋਈ ਜ਼ਬਰਦਸਤ ਜਿਹਾ, ਕਿ ਤੁਹਾਡੇ ਕਾਫੀ Song ਨੇ ਮੈਂ ਦੇਖੇ ਨੇ, ਤੇ ਇੱਕ ਅੱਧਾ Song ਸੁਣਾਓ ਫਿਰ ਇੱਕ ਦੋ ਅੰਤਰਾ Song ਸੁਣਾਓ।
ਹੂੰ। ਅੱਛਾ, ਤੁਸੀਂ ਕਿਹੜਾ ਕਿੱਦਾਂ ਦਾ Song ਪਸੰਦ ਕਰਦੇ ਆ?
ਤੁਹਾਡੇ ਦੋ Song ਸੁਣੇ, ਇੱਕ ਤਾਂ ਮੈਂ ਜਾਗੋ ਵਾਲਾ ਸੁਣਿਆ ਤੇ ਇੱਕ ਦੋ ਪੈਗ ਵਾਲਾ।
ਅੱਛਾ ਅੱਛਾ
ਤੇ ਮੈਂ ਚਾਹੁੰਦਾ ਕਿ ਤੁਸੀਂ ਦੋ ਪੈਗ ਵਾਲਾ Song ਸੁਣਾਓ, ਜਿਹੜਾ ਦੋ ਪੈਗ ਨਾ ਮੈਂ ਸੁਣੇ ਤਾਂ ਸਾਰੇ, ਲੇਕਿਨ ਜ਼ਿਆਦਾ ਮੈਨੂੰ ਜਿਹੜੇ ਮੈਨੂੰ ਮੇਰੇ ਫੇਵਰੇਟ ਆ ਮੈਂ ਕਹਿ ਸਕਦਾ।
ਅੱਛਾ, ਤੁਸੀਂ ਬਾਕੀ ਹੋਰ ਨਹੀਂ Song ਸੁਣੇ? ਅੱਛਾ ਅੱਛਾ, ਓਕੇ ਓਕੇ। ਦੋ ਪੈਗ, ਦੋ ਪੈਗ ਗੀਤ ਮੇਰਾ ਮੁੰਡਾ ਹੈਗਾ ਤਾਂ ਮੇਰਾ ਭਤੀਜਾ ਹੀ ਲੱਗਦਾ ਉਹ, ਸਾਡੇ ਰਿਸ਼ਤੇਦਾਰੀ 'ਚ ਮੁੰਡਾ ਆ ਸੋਨੂ ਹੀਰਾ, ਬਹੁਤ ਸੋਹਣਾ ਲਿਖਦਾ, ਬਹੁਤ ਪੁਰਾਣਾ ਟੱਚ ਦਿੰਦਾ ਉਹ ਗੀਤਾਂ ਨੂੰ, ਬੜਾ ਵਧੀਆ ਗੀਤ ਲਿਖਦਾ ਉਹ।
ਤੇ ਦੋ ਪੈਗ। ਜੀ ਜੀ
ਲਓ ਸੁਣਾਉਣਾ ਜੀ, ਉਹ ਵੀ ਬੈਲਜੀਅਮ ਵਿੱਚ ਰਹਿੰਦਾ ਮੁੰਡਾ, ਉਹ ਵੀ ਦੱਸ ਦਿੰਦਾ ਮੈਂ।
ਅੱਛਾ ਅੱਛਾ,
ਹਾਂਜੀ ਹਾਂਜੀ, ਉਹ ਖਰਚਾ ਵੀ ਉਹਨੇ ਕੀਤਾ ਸੀ ਉਸ ਵੇਲੇ ਗੀਤ ਤੇ ਇਸ ਤੇ।
ਵਾਹ
ਤੇ ਹੋਰ ਵੀ ਗੀਤ ਗਾਏ ਉੱਦਾਂ ਉਹਨਾਂ ਦੇ ਕਲਮ ਤੋਂ ਲਿਖਿਓ ਮੈਂ, ਕਾਸ਼ ਗੀਤ ਉਹਨਾਂ ਦਾ ਗਾਇਆ ਇੱਕ ਮੈਂ, ਤੇ ਇਹ ਖਰਚਾ ਵੀ ਉਹਨੇ ਕੀਤਾ ਸੀ ਸਾਰਾ ਗੀਤ ਤੇ।
ਜੀ ਜੀ ਅੱਛਾ, ਨਹੀਂ ਜ਼ਬਰ
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਫੇਰ ਪਿੰਡਾਂ 'ਚ ਰਹਿ ਕੇ ਕਿੱਥੋਂ ਖਰਚੇ ਹੁੰਦੇ ਆ ਨੇ, ਠੀਕ ਹੈ ਨਾ।
ਬਿਲਕੁਲ ਸਹੀ ਗੱਲ ਤੁਸੀਂ ਕਹਿ ਰਹੇ ਹੋ।
ਤੇ ਗੀਤ ਲਓ ਜੀ, ਤੁਹਾਡੀ ਕਚਹਿਰੀ 'ਚ ਹਾਜ਼ਰ ਹੈ ਜੀ।
ਹਾਂ, ਲਾਈਵ ਸੁਣਨ ਲੱਗੇ ਅੱਜ ਅਸੀਂ, ਬੜੇ ਐਕਸਾਈਟਮੈਂਟ ਹੈ ਲਾਈਵ ਸੁਣਨਾ ਇੱਕ ਅਲੱਗ ਚੀਜ਼ ਹੈ, ਕਿਉਂਕਿ ਲਾਈਵ ਬਹੁਤ ਘੱਟ ਸਿੰਗਰ ਹੈ ਜਿਹੜੇ ਲਾਈਵ ਗਾਉਂਦੇ ਆ।
ਸਹੀ ਗੱਲ, ਸਹੀ ਗੱਲ। ਲਓ ਜੀ। ਉਹ ਕਰਦੀ ਡਰਾਮੇ ਨਿੱਤ ਵੱਖਰੇ, ਕੌਣ ਰੋਜ਼ ਰੋਜ਼ ਝੱਲੇ ਉਹਦੇ ਨਖਰੇ। ਉਹ ਕਰਦੀ ਡਰਾਮੇ ਨਿੱਤ ਵੱਖਰੇ, ਕੌਣ ਰੋਜ਼ ਰੋਜ਼ ਝੱਲੇ ਉਹਦੇ ਨਖਰੇ। ਸ਼ਰਤਾਂ ਤੇ ਹੁੰਦਾ ਨੀ ਪਿਆਰ ਵਈ, ਸ਼ਰਤਾਂ ਤੇ ਹੁੰਦਾ ਨੀ ਪਿਆਰ ਵਈ, ਹੋ ਮਿੱਤਰਾਂ ਨੇ ਦਿਲ ਵਿੱਚੋਂ ਕੱਢਤੀ। ਕਹਿੰਦੀ ਯਾਰਾਂ ਦੀਆਂ ਮਹਿਫਲਾਂ ਨੂੰ ਛੱਡ ਦੇ, ਉਹ ਕਹਿੰਦੀ ਯਾਰਾਂ ਦੀਆਂ ਮਹਿਫਲਾਂ ਨੂੰ ਛੱਡ ਦੇ, ਆਪਾਂ ਦੋ ਪੈਗ ਲਾ ਕੇ ਓਈ ਓਈ ਛੱਡਤੀ। ਉਹ ਕਹਿੰਦੀ ਯਾਰਾਂ ਦੀਆਂ ਮਹਿਫਲਾਂ ਨੂੰ ਛੱਡ ਦੇ, ਆਪਾਂ ਦੋ ਪੈਗ ਲਾ ਕੇ ਓਈ ਓਈ ਛੱਡਤੀ ਓ।
ਵਾਹ,
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਵਧੀਆ Song ਹੈ। ਤੇ ਇਹ ਮਤਲਬ ਇੱਕ ਦੋ Song ਮੈਂ ਚਾਹੁੰਦਾ ਹੋਰ ਤੁਸੀਂ ਸੁਣਾਓ ਕਿ ਸੈਡ ਟੱਪ।
ਲਓ ਸੈਟ ਅਪ ਵੀ ਸੁਣ ਲਓ ਜੀ। ਸ਼ਿਕਵੇ ਸ਼ਿਕਾਇਤਾਂ ਰੋਸੇ ਗਿਲੇ ਹੁੰਦੇ ਨਾ, ਸ਼ਿਕਵੇ ਸ਼ਿਕਾਇਤਾਂ ਰੋਸੇ ਗਿਲੇ ਹੁੰਦੇ ਨਾ, ਕਾਸ਼ ਕੇ ਆਪਾਂ ਕਿਤੇ ਮਿਲੇ ਹੁੰਦੇ ਨਾ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਤੁਹਾਡਾ ਰਿਲੀਜ਼ ਕਰਨਾ ਹੈ ਪਲਾਨ ਕੀ ਕੋਈ ਅਗਲੇ Song?
ਮੈਂ ਗੀਤ ਇੱਕ ਕੀਤਾ ਨਵਾਂ, ਵਿਆਹ ਸ਼ਾਦੀ ਦਾ ਗੀਤ ਆ ਉਹ, ਤੇ ਬਾਕੀ ਦੇਖਦੇ ਹਾਂ ਹੁਣ ਜਿੱਦਾਂ ਜਿੱਦਾਂ ਮੂਹਰੇ ਸਮਾਂ ਆਊਗਾ ਉਹਦੇ ਹਿਸਾਬ ਨਾਲ ਵੀ ਇਸ ਸੀਜ਼ਨ ਤੇ ਕੋਸ਼ਿਸ਼ ਚੱਲ ਰਹੀ ਆ ਗੀਤ ਦੇਣ ਦੀ, ਉਸੇ ਆਪਾਂ ਜਨਤਾ ਦੀ ਕਚਹਿਰੀ ਦੇ ਵਿੱਚ ਉਹ ਗੀਤ ਹਾਜ਼ਰ ਕਰ ਦਈਏ।
ਜੀ ਓਕੇ। ਹਾਂ ਨਹੀਂ, ਬਹੁਤ ਵਧੀਆ, ਜ਼ਰੂਰੀ ਹੈ ਭਾਜੀ, ਕਿਉਂਕਿ ਨਾਲ ਨਾਲ ਟੱਚ ਰਹਿਣਾ।
ਹਾਂਜੀ ਹਾਂਜੀ,
ਮੈਨੂੰ ਵੀ ਬੜਾ ਸ਼ੌਕ ਲਾਈਵ ਸੁਣਨਾ ਸੁਣਨਾ ਬਹੁਤ ਘੱਟ ਸਿੰਗਰ ਹੈ ਭਾਜੀ ਜਿਹੜੇ ਲਾਈਵ ਗਾਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਜ਼ਿਆਦਾਤਰ ਅੱਜ ਕੱਲ੍ਹ ਜਿਹੜਾ ਟਾਈਮ ਹੈ ਉਹ ਸੀਡੀ ਵਗੈਰਾ ਚੱਲਦਾ ਪਿਆ।
ਹੂੰ ਹੂੰ
ਸੋ ਜ਼ਬਰਦਸਤ ਲੱਗਾ ਭਾਈ ਤੁਹਾਡੇ ਨਾਲ ਗੱਲ ਕਰਕੇ, ਬਹੁਤ ਵਧੀਆ ਲੱਗਾ, ਤੁਸੀਂ ਘੁਮਾਇਆ ਸਾਨੂੰ ਨਾਲੇ ਤੇ ਨਾਲ ਨਾਲ ਅਸੀਂ ਹੋਰ ਵੀ, ਮੈਨੂੰ ਮੈਂ ਐਕਸਾਈਟਿਡ ਇੰਨਾ ਜ਼ਿਆਦਾ, ਮੈਨੂੰ ਗੱਲਾਂ ਬਹੁਤ ਸਾਰੀਆਂ ਨੇ।
ਠੀਕ ਹੈ, ਸਹੀ ਹੈ ਜੀ। ਅੱਛਾ ਜੀ,
ਜੇ ਮੈਂ ਹੁਣ ਗੱਲਾਂ ਕਰਨ ਲੱਗਾ ਤੁਹਾਡੇ ਨਾਲ ਤੇ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਵੀਡੀਓ ਇੱਕ ਘੰਟੇ ਦੀ ਬਣ ਜਾਣੀ ਹੈ। ਤੇ ਨਾਲ ਨਾਲ ਆਪਾਂ ਮਿਲਦੇ ਰਹਾਂਗੇ ਭਾਜੀ ਨੂੰ ਟਾਈਮ ਟੂ ਟਾਈਮ, ਹਨਾ?
ਠੀਕ ਹੈ ਠੀਕ ਹੈ ਠੀਕ ਹੈ। ਜ਼ਰੂਰ ਜੀ ਜ਼ਰੂਰ, ਜਦੋਂ ਮਰਜ਼ੀ।
ਤੇ ਕਿਉਂਕਿ ਬਹੁਤ ਮੁਸ਼ਕਲ ਟਾਈਮ ਦਾ ਪਹਿਲਾਂ thank you ਭਾਈ ਤੁਹਾਡਾ, ਤੁਸੀਂ ਮੈਨੂੰ ਅੱਧਾ ਘੰਟਾ ਦਿੱਤਾ ਕਿਉਂਕਿ
Most welcome, most most welcome, most welcome, ਜਦੋਂ ਮਰਜ਼ੀ ਜਦੋਂ ਮਰਜ਼ੀ ਮਿਲਦੇ।
ਨਹੀਂ ਨਹੀਂ ਇਹ ਹੁਣ ਮੈਨੂੰ ਮਿਲ ਗਿਆ ਤੁਸੀਂ, ਮੈਂ ਨਹੀਂ ਨਹੀਂ ਭਾਈ, thank you so ਮੱਚ ਤੁਹਾਡਾ, thank you so ਮੱਚ, ਬਹੁਤ ਹੀ ਵਧੀਆ ਲੱਗਾ।
ਦਰਵਾਜ਼ੇ ਤੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਆ ਜੀ।
ਹੋਰ ਪਹਿ ਸਭ ਤੋਂ ਜ਼ਿਆਦਾ ਸ਼ੁਕਰਗੁਜ਼ਾਰ ਆ ਭਾਈ ਨੇ ਟਾਈਮ ਦਿੱਤਾ, ਕਿਉਂਕਿ ਇੱਥੇ ਟਾਈਮ ਕਿਸੇ ਕੋਲ ਨਹੀਂ ਆ ਬਾਹਰ, ਹੈ ਨਾ? ਤੇ ਮੈਂ ਉਹਨਾਂ ਨੂੰ ਫੋਨ, ਮੈਂ ਦੱਸਿਆ ਕਿ ਮੈਂ ਫੋਨ ਕੀਤਾ ਤੇ ਕਹਿੰਦੇ ਸੰਦੀਪ ਤੂੰ ਹੁਣੇ ਆ ਜਾ ਯਾਰ, ਤੇ ਜਾਣਾ ਸੀ ਇਹਨਾਂ ਨੇ ਤੇ ਪਰ ਫਿਰ ਵੀ ਚਲੋ ਟਾਈਮ ਦਾ ਮੈਂ thank you ਕਰਦਾ ਜਸਵੀਰ ਭਾਈ ਦਾ।
ਉਹ ਮੈਂ ਹੁਣੇ ਦੱਸਦਾ, ਮੈਂ ਹਜੇ ਭਾਜੀ ਦਾ ਜਦੋਂ ਫੋਨ ਆਇਆ ਮੈਨੂੰ ਤੇ ਮੈਂ ਨਹਾਉਣ ਲੱਗਾ ਸੀਗਾ, ਤੇ ਮੈਂ ਦਰਅਸਲ ਦਿਹਾੜੀ ਲਾ ਕੇ ਆਇਆ ਸੀਗਾ, ਕਿਉਂਕਿ ਇੱਥੇ ਯੂਕੇ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਵੀ ਦਿਹਾੜੀ ਲਾਉਣੀ ਪੈਂਦੀ ਆ, ਦਿਹਾੜੀ ਲਾ ਕੇ ਆਇਆ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਿਹਾ ਭਾਜੀ ਜਲਦੀ ਆ ਜਾਓ, ਪਹਿਲਾਂ ਪਹਿਲਾਂ ਬਣਾ ਲਵਾਂ। ਜਾਨੂ ਭਾਜੀ ਆ ਗਏ।
ਨਹੀਂ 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 thank you so much ਭਾਜੀ, thank you so much, ਤੁਸੀਂ ਟਾਈਮ ਦਿੱਤਾ ਹੈ ਨਾ। ਮੈਂ ਵੀ ਚਾਹੁੰਦਾ ਕਿ ਮੇਰੇ ਸੋਸ਼ਲ ਮੀਡੀਆ ਤੇ ਜਿੰਨੇ ਕੁ ਲੋਕ ਸੁਣਦੇ ਆ, ਜਿੰਨੇ ਕੁ ਵੇਖਦੇ ਆ, ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ, ਕਿਉਂਕਿ ਸਿੰਗਰਸ ਇਹਨਾਂ ਦਾ ਮੈਂ ਲਿੰਕ ਵੀ ਪਾ ਦਾਂਗਾ। ਜੇ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ ਇਹਨਾਂ ਨਾਲ ਕਿਸੇ ਤਰ੍ਹਾਂ ਦਾ ਵੀ, ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਪੀਟਰਬਰੋ ਰਹਿੰਦੇ ਨੇ ਆਈ ਦੇ ਵਿੱਚ, ਤੇ ਇਹਨਾਂ ਨੂੰ ਮਿਲ ਸਕਦੇ ਹੋ ਜੇ ਮਿਲਣਾ ਚਾਹੁੰਦੇ ਹੋ, ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਗੱਲ ਹੈ ਤੁਸੀਂ ਕਰ ਸਕਦੇ ਹੋ। ਸੋ ਕੋਈ ਵੀ ਅਗਰ ਸਵਾਲ ਹੋਵੇ ਇਸ ਤੋਂ ਰਿਲੇਟਡ ਤਾਂ ਮੇਰੇ ਕਮੈਂਟ ਸੈਕਸ਼ਨ 'ਚ ਪੁੱਛੋ, ਤੁਹਾਨੂੰ ਜ਼ਰੂਰ ਦਾ ਆਨਸਰ ਦਿੱਤਾ ਜਾਏਗਾ। ਕਿੱਦਾਂ ਲੱਗੀ ਵੀਡੀਓ ਜ਼ਰੂਰ ਦੱਸਿਓ ਲਾਈਕ ਔਰ ਸ਼ੇਅਰ ਕਰਕੇ। ਧੰਨਵਾਦ, ਮਿਲਾਂਗੇ ਜੀ ਅਗਲੀ ਵੀਡੀਓ 'ਚ ਕੁਝ ਨਵਾਂ ਲੈ ਕੇ। ਰੱਬ ਰਾਖਾ, ਚੜ੍ਹਦੀ ਕਲਾ ਜ਼ਰੂਰ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਰੀਅਲ ਤੂੰ ਮੇਰੇ ਤੋਂ ਸੱਚੀ ਖਾ ਲੈਣੀ ਆ, ਮੈਨੂੰ ਖਿੱਚ ਚੜੀ ਜਾਂਦੀ ਆ ਹੁਣ।
ਆਜੋ।